ਕਿਸੇ ਵੀ ਕਿਸਮ ਦਾ ਅਗਰ ਦਰਦ ਹੁੰਦਾ ਹੋਵੇ ਸਰੀਰ ਦੇ ਵਿੱਚ ਤਾਂ ਇਹ ਬਣਾ ਲਓ ਜੀ ਸੁੰਢ ਦਾ ਸੰਢੋਲਾ, ਜੋ ਕਿ ਬਹੁਤ ਹੀ ਜਲਦੀ 4-5 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਆ ਜੀ। ਹਰ ਕੋਈ ਖਾ ਸਕਦਾ ਆ, ਬੱਚੇ ਖਾਣ, ਵੱਡੇ ਖਾਣ, ਖਾਸ ਕਰਕੇ ਬਜ਼ੁਰਗ ਖਾਣ, ਜਿਨ੍ਹਾਂ ਦੇ ਵਿੱਚ ਕਮਰ ਦਰਦ, ਲੱਕ ਦਰਦ, ਹਰ ਇੱਕ ਚੀਜ਼ ਨੂੰ ਆਰਾਮ ਮਿਲਦਾ ਆ। ਤੇ ਗਰਮਾ ਗਰਮ ਚਾਹ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to Jyoti Maan family ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਕਾਰੋਬਾਰਾਂ 'ਚ ਵਾਧੇ ਰੱਖੇ, ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤੀਆਂ ਰੱਖੇ ਜੀ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਮੈਂ ਬਣਾ ਰਹੀ ਹਾਂ ਸੁੰਢ ਵਾਲਾ ਸੰਢੋਲਾ, ਜੋ ਕਿ ਬਹੁਤ ਵਧੀਆ ਬਣਦਾ ਆ ਤੇ ਸਾਡੇ ਸਰੀਰ ਵਿੱਚ ਕਿਸੇ ਵੀ ਕਿਸਮ ਦੀ ਦਰਦ ਹੋਵੇ, ਕਮਰ ਦਰਦ, ਜਿੱਦਾਂ ਲੱਕ ਦਰਦ ਹੋਣ ਲੱਗ ਪੈਂਦਾ ਸਰਦੀਆਂ ਦੇ ਵਿੱਚ, ਜੋੜਾਂ 'ਚ ਦਰਦ ਹੋਣ ਲੱਗ ਪੈਂਦਾ, ਇਹ ਸੰਢੋਲਾ ਬਣਾ ਕੇ ਖਾਓ। ਤੇ ਮੈਂ 4-5 ਚਮਚੇ ਸੁੰਢ ਦੇ ਲਏ ਪੀਸੀ ਹੋਈ ਦੇ, ਗੁੜ ਕੁੱਟਿਆ ਹੋਇਆ ਲਿਆ, ਕਿਸ਼ਮਿਸ਼ ਲਈ ਆ, ਅਜਵਾਇਣ ਲਈ ਆ ਤੇ ਇਹ ਜੀ ਮੈਂ ਸੋਏ ਲਏ ਆ ਤੇ ਨਾਲ ਕੁਛ ਡਰਾਈ ਫਰੂਟ ਕੱਟਿਆ ਹੋਇਆ ਲਿਆ ਜੀ। ਸੋਏ ਜਿਹੜੇ ਹੁੰਦੇ ਆ, ਸੋਏ ਛੋਟੇ ਛੋਟੇ ਬੀਜ ਹੁੰਦੇ ਆ, ਸੌਂਫ ਤੋਂ ਛੋਟੇ ਹੁੰਦੇ ਆ, ਪਰ ਇਹ ਗਰਮ ਹੁੰਦੇ ਆ। ਤੇ ਨਾਲ ਲਿਆ ਦੇਸੀ ਘਿਓ। ਬਹੁਤ ਹੀ ਜਲਦੀ 4-5 ਮਿੰਟ ਵਿੱਚ ਬਣ ਜਾਂਦਾ ਆ ਇਹ ਸਾਡਾ ਸੁੰਢ ਵਾਲਾ ਸੰਢੋਲਾ ਜੀ, ਜਿਹੜਾ ਝਟਪਟ। ਇਹਦਾ ਇਹੀ ਫਾਇਦਾ ਹੁੰਦਾ ਹੈ ਕਿ ਜਦੋਂ ਕਿਸੇ ਵੀ ਕਿਸਮ ਦੀ ਦਰਦ ਹੁੰਦੀ ਆ, ਆਪਾਂ ਝਟਪਟ ਇਹ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਇੱਕ ਮੈਂ ਪੈਨ ਲੈ ਲਈ ਹੈ, ਇਹਨੂੰ ਗੈਸ ਦੀ ਫਲੇਮ ਔਨ ਕਰਕੇ ਉੱਤੇ ਰੱਖਤਾ ਤੇ ਮੈਂ ਇਹਦੇ ਵਿੱਚ ਪਾਇਆ ਜੀ ਦੇਸੀ ਘਿਓ। ਦੇਸੀ ਘਿਓ 'ਚ ਬਣਾਉਣਾ ਚਾਹੀਦਾ ਆ, ਬਹੁਤ ਵਧੀਆ ਬਣਦਾ ਆ ਜੀ। 2 ਚਮਚ, 2 ਤੋਂ 3 ਚਮਚ ਮੈਂ ਦੇਸੀ ਘਿਓ ਦੇ ਪਾਣੇ ਆ। ਪਹਿਲਾਂ ਥੋੜ੍ਹਾ ਹੀ ਘਿਓ ਪਾਉਣਾ ਆ, ਅਗਰ ਜ਼ਰੂਰਤ ਪਈ ਬਾਅਦ ਵਿੱਚ ਚਮਚ ਹੋਰ ਇੱਕ ਪਾ ਸਕਦੇ ਆ, ਜਿੰਨੇ ਵੀ ਤੁਹਾਨੂੰ ਜ਼ਰੂਰਤ ਹੋਵੇ। ਬਹੁਤ ਜ਼ਿਆਦਾ ਘਿਓ ਨਹੀਂ ਇਹਦੇ ਵਿੱਚ ਲੱਗਦਾ। ਤੇ ਦੂਸਰੀ ਗੱਲ ਇਹ ਆ ਕਿ ਜਿਹੜੇ ਘਿਓ ਘੱਟ ਘੱਟ ਖਾਂਦੇ ਜਾਂ BP ਦੀ ਪ੍ਰੋਬਲਮ ਆ, ਉਹ ਘਿਓ ਘੱਟ ਵੀ ਲੈ ਸਕਦੇ ਆ। ਪਰ ਇਹਦਾ ਫਾਇਦਾ ਇਹ ਆ ਕਿ ਜੀ ਇਹ ਸਾਨੂੰ ਬਹੁਤ ਫਾਇਦਾ ਕਰਦਾ ਆ ਜੀ। ਅਗਰ ਰਾਤ ਨੂੰ ਦਰਦ ਹੁੰਦੀ ਹੋਵੇ, ਰਾਤ ਨੂੰ ਇਹ ਇੱਕ ਗਲਾਸ ਦੁੱਧ ਦੇ ਨਾਲ ਲੈ ਲਓ ਤੇ ਸਵੇਰ ਨੂੰ ਬਹੁਤ ਫਰਕ ਮਿਲਦਾ, ਬਹੁਤ ਆਰਾਮ ਮਿਲਦਾ ਆ। ਘਿਓ ਜੀ ਗਰਮ ਹੋ ਗਿਆ, ਮੈਂ ਤੁਹਾਨੂੰ ਬੇਸਣ ਦਿਖਾ ਕੇ ਹਟੀ ਹਾਂ। ਮੈਂ ਇਹਦੇ ਵਿੱਚ 1 ਚਮਚ ਬੇਸਣ ਦਾ ਪਾਉਣਾ ਆ, ਕਿਉਂਕਿ ਕਈ ਵਾਰ ਬੱਚੇ ਵੀ ਖਾਂਦੇ ਆ, ਬੱਚਿਆਂ ਨੂੰ ਵੀ ਥੋੜ੍ਹਾ ਜਿਹਾ 1 ਚਮਚ ਦੇ ਦਿਓ ਨਾ, ਬੱਚਿਆਂ ਵਾਸਤੇ ਵੀ ਬਹੁਤ ਵਧੀਆ, ਜਿਵੇਂ ਕਿ ਰੇਸ਼ਾ ਵਗੈਰਾ ਹੋ ਜਾਂਦੀ ਆ, ਉਹਦੇ ਵਾਸਤੇ ਵੀ ਇਹ ਬਹੁਤ ਫਾਇਦੇ ਕਰਦਾ ਆ। ਤੇ ਅਗਰ ਤੁਸੀਂ ਖਾਣਾ ਆ ਤਾਂ ਤੁਸੀਂ ਇਹਨੂੰ ਬੇਸਣ ਨੂੰ ਸਕਿੱਪ ਕਰ ਸਕਦੇ ਆ, ਤੁਸੀਂ ਇਹਦੀ ਜਗ੍ਹਾ 'ਤੇ ਤੁਸੀਂ ਇੱਥੇ ਸੁੰਢ ਪਾ ਸਕਦੇ ਆ। ਅਸੀਂ ਸੁੰਢ ਬਾਅਦ ਵਿੱਚ ਪਾਣੀ ਆ। ਥੋੜ੍ਹਾ ਜਿਹਾ ਬੇਸਣ ਨੂੰ ਪਹਿਲਾਂ ਘਿਓ ਦੇ ਵਿੱਚ ਭੁੰਨ ਲੈਣਾ ਹਲਕਾ ਜਿਹਾ। ਦੇਖੋ ਬਿਲਕੁਲ ਇਹਦਾ ਕਲਰ ਚੇਂਜ ਹੋ ਗਿਆ, ਕਿਉਂਕਿ 1 ਚਮਚ ਹੀ ਤਾਂ ਭੁੰਨਿਆ ਆਪਾਂ। ਕਲਰ ਚੇਂਜ ਹੋਣ ਤੋਂ ਬਾਅਦ ਹੁਣ ਮੈਂ ਇਹਦੇ ਵਿੱਚ ਪਾਤੀ ਜੀ ਸੁੰਢ। ਸੁੰਢ ਦੇ ਲਏ ਮੈਂ 4 ਤੋਂ 5 ਚਮਚ, ਕਿਉਂਕਿ ਇਹਨਾਂ ਬਹੁਤ ਆਰਾਮ ਮਿਲਦਾ ਆ, ਹਰ ਤਰ੍ਹਾਂ ਦਾ ਆਰਾਮ ਮਿਲਦਾ, ਗਲੇ ਨੂੰ ਵੀ ਆਰਾਮ ਮਿਲਦਾ, ਖੰਘ ਨੂੰ ਵੀ ਆਰਾਮ ਆਉਂਦਾ ਆ ਤੇ ਦਰਦਾਂ 'ਚ ਵੀ ਆਰਾਮ ਮਿਲਦਾ ਆ, ਜਿਵੇਂ ਕਿ ਗੋਡਿਆਂ 'ਚ ਦਰਦ, ਜੋੜਾਂ 'ਚ ਦਰਦ ਹੁੰਦਾ ਜਾਂ ਲੱਕ 'ਚ ਦਰਦ ਹੁੰਦਾ। ਸੁੰਢ ਪਾਉਣ ਤੋਂ ਬਾਅਦ ਮੈਨੂੰ ਘਿਓ ਘੱਟ ਲੱਗਿਆ, ਮੈਂ 1 ਚਮਚ ਘਿਓ ਹੋਰ ਪਾ ਲਿਆ।
ਅਤੇ ਜੀ ਸਭ ਤੋਂ ਵਧੀਆ ਇਹ ਲੱਕ ਦਰਦ ਨੂੰ ਬਹੁਤ ਫਾਇਦਾ ਕਰਦਾ। ਕਿਸੇ ਦੇ ਲੱਕ 'ਚ ਦਰਦ ਹੁੰਦਾ, ਕਮਰ 'ਚ, ਜਿਵੇਂ ਕਿ ਮੇਰੀਆਂ ਭੈਣਾਂ ਜਿਨ੍ਹਾਂ ਦੇ ਜਿੱਦਾਂ ਕਿ ਸਜੇਰੀਅਨ ਆਪਰੇਸ਼ਨ ਨਾਲ ਬੱਚੇ ਹੁੰਦੇ ਆ ਨਾ, ਅਤੇ ਸਰਦੀਆਂ ਦੇ ਵਿੱਚ ਉਹ ਲੱਕ ਦੀ ਪ੍ਰੋਬਲਮ ਬਹੁਤ ਹੋ ਜਾਂਦੀ ਆ, ਉਹਨਾਂ ਭੈਣਾਂ ਵਾਸਤੇ ਇਹ ਬਹੁਤ ਵਧੀਆ ਆ। ਘਰੇ ਦਵਾਈ ਬਣਾ ਆ, ਇੱਕ ਕਿਸਮ ਦੀ ਦਵਾਈ ਦਾ ਕੰਮ ਕਰਦਾ, ਦਵਾਈਆਂ ਨਾਲੋਂ ਵੱਧ ਫਾਇਦਾ ਕਰਦਾ ਆ। ਕਿਉਂਕਿ ਇਸ ਠੰਡ ਦੇ ਨਾਲ ਜਿੱਥੇ ਸਾਡੇ ਪਿੱਛੇ ਇੰਜੈਕਸ਼ਨ ਲੱਗਿਆ ਹੁੰਦਾ ਆ ਰੀੜ੍ਹ ਦੀ ਹੱਡੀ ਦੇ ਵਿੱਚ, ਉਹ ਸਾਨੂੰ ਬੜਾ ਪਰੇਸ਼ਾਨ ਹੁੰਦਾ, ਉਹਦੇ ਨਾਲ ਸਾਨੂੰ ਬਹੁਤ ਰਾਹਤ ਮਿਲਦੀ ਹੈ ਅਗਰ ਤੁਸੀਂ ਇਹ ਬਣਾ ਕੇ ਖਾ ਲਓ। ਲਓ ਜੀ, ਸੁੰਢ ਨੂੰ ਵੀ ਮੈਂ ਹਲਕਾ ਜਿਹਾ ਇਹਦੇ ਵਿੱਚ 1-1.5 ਕੁ ਮਿੰਟ ਰੋਸਟ ਕੀਤਾ, ਭੁੰਨਿਆ, ਮਤਲਬ ਕਿ ਉਹਦੇ ਵਿੱਚ ਹੁਣ ਜਿਹੜੇ ਡਰਾਈ ਫਰੂਟ ਸੀਗੇ, ਡਰਾਈ ਫਰੂਟ, ਕਿਸ਼ਮਿਸ਼ ਸੀ, ਸੋਏ ਸੀ, ਅਜਵੈਣ ਸੀ, ਇਹ ਸਾਰੀਆਂ ਚੀਜ਼ਾਂ ਪਾ ਲੈਣੀਆਂ ਆ। ਅਤੇ ਪਾਉਣ ਤੋਂ ਬਾਅਦ ਨਾਲ ਹੀ ਪਾ ਦੇਣਾ ਆ ਜੀ ਆਪਾਂ ਕੁੱਟਿਆ ਹੋਇਆ ਗੁੜ ਜਿਹੜਾ ਆ, ਉਹ ਪਾ ਦੇਣਾ ਆ, ਕਿਉਂਕਿ ਇਹ ਕੁੱਟੇ ਹੋਏ ਗੁੜ ਨੂੰ ਵੀ ਮੈਲਟ ਹੋਣਾ ਆ। ਅਤੇ ਅਗਰ ਤੁਹਾਨੂੰ ਜ਼ਰੂਰਤ ਹੋਈ ਤਾਂ ਤੁਸੀਂ ਇੱਕ ਚਮਚ ਛੋਟਾ ਘਿਓ ਦਾ ਹੋਰ ਪਾ ਸਕਦੇ ਆ। ਅਤੇ ਇਹ ਬਸ ਤੁਸੀਂ ਬਣਨ ਤੋਂ ਬਾਅਦ ਇਹਨੂੰ ਗਰਮਾ ਗਰਮ ਦੁੱਧ ਨਾਲ ਖਾਓ, ਇੰਨਾ ਟੇਸਟੀ ਲੱਗਦਾ, ਖਾਣ ਨੂੰ ਵੀ ਬਹੁਤ ਟੇਸਟੀ ਲੱਗਦਾ। ਦੁੱਧ ਨਹੀਂ ਤੁਹਾਨੂੰ ਹਜ਼ਮ ਹੁੰਦਾ, ਤੁਸੀਂ ਚਾਹ ਦੇ ਨਾਲ ਵੀ ਖਾ ਸਕਦੇ ਆ। ਅਤੇ ਮੈਂ ਤਾਂ ਜੀ ਚਾਹ ਨਾਲ ਹੀ ਖਾਂਦੀ ਹੁੰਦੀ ਹਾਂ, ਕਿਉਂਕਿ ਬਹੁਤ ਫਾਇਦਾ ਕਰਦਾ, ਬਹੁਤ ਆਰਾਮ ਮਿਲਦਾ ਆ ਅਤੇ ਬਿਲਕੁਲ ਸਰੀਰ ਤੰਦਰੁਸਤ ਹੋ ਜਾਂਦਾ। ਸਵੇਰ ਨੂੰ ਤੁਸੀਂ ਇੱਦਾਂ ਉੱਠੋਗੇ, ਬਿਲਕੁਲ ਫੁੱਲ ਵਰਗਾ ਹਲਕਾ ਸਰੀਰ ਹੋਇਆ ਹੁੰਦਾ ਆ, ਕਿਉਂਕਿ ਆਪਾਂ ਨੂੰ ਜੇ ਅਗਰ ਰਾਤ ਨੂੰ ਖਾਂਦੇ ਹਾਂ ਅਤੇ ਇਹ ਰਾਤ ਨੂੰ ਸਾਡੇ ਪੂਰੇ ਸਰੀਰ 'ਤੇ ਵਰਕ ਕਰਦਾ ਆ ਜਦੋਂ ਆਪਾਂ ਇਹਨੂੰ ਰਾਤ ਨੂੰ ਖਾਂਦੇ ਹਾਂ ਜੀ। ਅਤੇ ਕਿਉਂਕਿ ਖਾ ਕੇ ਆਪਾਂ ਸੌ ਪੈ ਜਾਣਾ ਹੁੰਦਾ ਆ ਅਤੇ ਸਵੇਰ ਨੂੰ ਸਾਨੂੰ ਦਰਦਾਂ ਦੀ ਬਹੁਤ ਰਾਹਤ ਮਿਲਦੀ ਆ। ਲਓ ਜੀ, ਸਾਡਾ ਸੰਢੋਲਾ ਬਣ ਕੇ ਹੋ ਗਿਆ ਤਿਆਰ ਜੀ। ਸੁੰਢ ਵਾਲਾ ਸੰਢੋਲਾ ਜ਼ਰੂਰ ਬਣਾਇਓ। ਬੇਸਣ ਮੈਂ ਆਪਣੀ ਮਰਜ਼ੀ ਨਾਲ ਪਾਇਆ ਆ, ਬੇਸਣ ਤੋਂ ਬਗੈਰ ਵੀ ਸੁੰਢ ਦਾ ਸੰਢੋਲਾ ਬਣਦਾ ਆ, ਕਿਉਂਕਿ ਪ੍ਰਦੀਪ ਨੇ ਵੀ ਖਾਣਾ ਹੁੰਦਾ ਕਈ ਵਾਰ, ਅਤੇ ਇਸ ਲਈ ਮੈਂ ਬੇਸਣ ਜ਼ਰੂਰ ਪਾਇਆ ਪ੍ਰਦੀਪ ਕਰਕੇ, ਅਤੇ ਥੋੜ੍ਹਾ ਜਿਹਾ ਟੇਸਟੀ ਹੋ ਜਾਂਦਾ, ਬੱਚਾ ਖਾ ਲੈਂਦਾ ਆ। ਬੱਚੇ ਨੂੰ ਚਮਚ ਦੋ ਚਮਚ ਖਿਲਾਉਣੇ ਜ਼ਰੂਰ ਚਾਹੀਦੇ, ਪਰ ਪ੍ਰਦੀਪ ਨੂੰ ਟੇਸਟੀ ਵੀ ਲੱਗਿਆ, ਸਵਾਦ ਵੀ ਲੱਗਿਆ। ਲਓ ਜੀ, ਮੈਂ ਗੈਸ ਦੀ ਫਲੇਮ ਔਨ ਕਰ ਦੇਣੀ ਆ। ਦੂਸਰੇ ਸਾਈਡ 'ਤੇ ਮੈਂ ਚਾਹ ਰੱਖਣ ਲੱਗੀ ਹਾਂ ਜੀ। ਚਾਹ ਵੀ ਰਿੱਝ ਰਹੀ ਆ, ਬਣੀਓ ਆ। ਚਾਹ ਬਣ ਰੱਖੀ ਸੀ, ਚਾਹ ਬਣ ਚੱਲੀ ਆ ਤਕਰੀਬਨ। ਅਤੇ ਗੈਸ ਦੀ ਫਲੇਮ ਬੰਦ ਕਰਕੇ ਸਾਡਾ ਸੰਢੋਲਾ ਬਿਲਕੁਲ ਬਣ ਕੇ ਹੋ ਗਿਆ ਤਿਆਰ। ਕੋਈ ਡਰਾਈ ਫਰੂਟ, ਕੋਈ ਹੋਰ ਚੀਜ਼ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਇੱਧਰ ਦੇਖੋ, ਸਾਡੀ ਚਾਹ ਰਿੱਝ ਰਹੀ ਆ, ਬੋਇਲ ਆ ਰਿਹਾ ਆ। ਅਤੇ ਮੈਂ ਵੀ ਇਹ ਸ਼ਾਮ ਦੇ ਟਾਈਮ ਹੀ ਖਾਣਾ ਆ, ਕਿਉਂਕਿ ਸਵੇਰ ਤੱਕ ਬਹੁਤ ਵਧੀਆ ਸਿਹਤ ਹੋ ਜਾਂਦੀ ਆ। ਜਿਵੇਂ ਕਿ ਸਾਡੇ ਸਿਰ ਦਰਦ ਨੂੰ ਵੀ ਇਹ ਤੋਂ ਆਰਾਮ ਮਿਲ ਜਾਂਦਾ ਆ, ਕਿਉਂ ਬਾਏ ਵਾਦੀ ਸਾਰਾ ਕੁਛ ਇਹ ਚੱਕ ਦਿੰਦਾ, ਸਾਰਾ ਕੁਛ ਠੀਕ ਹੋ ਜਾਂਦਾ ਆ। ਅਤੇ ਜ਼ਰੂਰ ਖਾਇਓ ਜੀ, ਜ਼ਰੂਰ ਬਣਾਇਓ। ਕਿਸੇ ਕਿਸਮ ਦੀ ਵੀ ਥਕਾਵਟ ਹੋਵੇ, ਸਰੀਰ ਥੱਕਿਆ ਵੀ ਰਹਿੰਦਾ, ਤਾਂ ਵੀ ਬਹੁਤ ਆਰਾਮ ਮਿਲਦਾ ਆ। ਲਓ ਜੀ, ਚਾਹ ਸਾਡੀ ਮਾਰ ਮਾਰ ਰਹੀ ਹੈ ਛਾਲਾਂ, ਰਿੱਝ ਰਹੀ ਹੈ ਚਾਹ ਬਹੁਤ ਵਧੀਆ। ਅਤੇ ਇੱਧਰ ਜੀ ਆਪਾਂ ਹੁਣ ਸਰਵ ਕਰਨ ਲੱਗੇ ਹਾਂ ਇਹ ਸੰਢੋਲਾ। ਦੇਖੋ ਕਿੰਨਾ ਵਧੀਆ, ਖਾਣ ਨੂੰ ਵੀ ਬਹੁਤ ਟੇਸਟੀ ਲੱਗਦਾ ਆ। ਅਤੇ ਤੁਸੀਂ ਉੱਦਾਂ ਵੀ ਅਗਰ ਬਚ ਵੀ ਜਾਂਦਾ ਨਾ, ਤੁਸੀਂ ਏਅਰ ਟਾਈਟ ਡੱਬੇ ਦੇ ਵਿੱਚ ਪਾ ਕੇ ਰੱਖ ਲਓ, ਕਦੇ ਵੀ ਖਰਾਬ ਨਹੀਂ ਹੋਊਗਾ, ਕੋਈ ਉੱਲੀ, ਕੋਈ ਫੰਗਸ ਕੁਛ ਨਹੀਂ ਲੱਗਦੀ ਹੈਗੀ। ਤੁਸੀਂ ਡੱਬੇ 'ਚ ਪਾ ਕੇ ਰੱਖ ਸਕਦੇ ਆ। ਅਤੇ ਅਗਰ ਨਹੀਂ ਵੀ ਹੁੰਦਾ ਹੈਗਾ ਤਾਂ ਤੁਸੀਂ ਗਰਮਾ ਗਰਮ ਉਸੇ ਵੇਲੇ ਬਣਾ ਕੇ ਉਸੇ ਵੇਲੇ ਖਾ ਸਕਦੇ ਆ। ਅਤੇ ਅਗਰ ਤੁਹਾਨੂੰ ਬਣਾਉਣ ਦੀ ਆਲਸ ਹੁੰਦੀ ਆ ਤਾਂ ਇਸ ਤਰ੍ਹਾਂ ਡੱਬੇ 'ਚ ਬਣਾ ਕੇ ਰੱਖ ਲਓ ਅਤੇ ਖਾਣ ਲੱਗੇ ਥੋੜ੍ਹਾ ਜਿਹਾ ਹਲਕਾ ਜਿਹਾ ਪੈਨ ਦੇ ਵਿੱਚ ਪਾ ਕੇ ਇਹਨੂੰ ਹਲਕਾ ਜਿਹਾ ਸੇਕ ਲਵਾ ਲਓ ਥੋੜ੍ਹਾ ਜਿਹਾ, ਕਿਉਂਕਿ ਘੇ ਪਾਇਆ ਹੁੰਦਾ, ਘੇ ਜੰਮਿਆ ਹੁੰਦਾ ਆ। ਲਓ ਜੀ, ਇੱਕ ਕੌਲੀ ਭਰ ਕੇ ਬਣਾ ਲਈ ਆ ਅਤੇ ਉੱਧਰ ਪਾ ਲਈ ਆ ਜੀ ਆਪਾਂ ਚਾਹ। ਚਾਹ ਹੈਗੀ ਗੁੜ ਵਾਲੀ, ਤਾਜ਼ਾ ਨਵਾਂ ਗੁੜ ਆ ਜਿਹੜੇ ਅੱਜ ਕੱਲ੍ਹ ਬੇਲਣਿਆਂ 'ਤੇ ਮਿਲਦੇ ਆ। ਗੁੜ ਸਾਨੂੰ ਬਹੁਤ ਵਧੀਆ ਮਿਲਿਆ। ਅਸੀਂ ਜਦੋਂ ਹੁਸ਼ਿਆਰਪੁਰ ਵੱਲ ਗਏ ਸੀ, ਉੱਧਰੋਂ ਆਉਂਦੇ ਹੋਏ ਗੁੜ ਲੈ ਕੇ ਆਏ ਸੀ। ਲਓ ਜੀ, ਸਾਡਾ ਸੰਢੋਲਾ ਬਣ ਕੇ ਹੋ ਗਿਆ ਤਿਆਰ। ਅਤੇ ਜੀ ਖਾਇਓ ਜ਼ਰੂਰ, ਤੁਸੀਂ ਖਾ ਕੇ ਅਸੀਸਾਂ ਦਓਗੇ, ਇੰਨੀ ਵਧੀਆ ਚੀਜ਼ ਬਣ ਕੇ ਤਿਆਰ ਹੋ ਜਾਂਦੀ ਆ, ਬਹੁਤ ਵਧੀਆ। ਹਲਕਾ ਹਲਕਾ ਸਪਾਈਸੀਨੈਸ ਆ ਅਤੇ ਉਹਨੂੰ ਬੈਲੈਂਸ ਕਰਨ ਲਈ ਆਪਾਂ ਗੁੜ ਪਾ ਲਿਆ। ਅਤੇ ਇਸ ਤੋਂ ਬਾਅਦ ਜੀ ਆਹ ਦੇਖੋ ਜੀ, ਸਾਡਾ ਸੰਢੋਲਾ ਬਣ ਕੇ ਤਿਆਰ ਹੋ ਗਿਆ। ਅਤੇ ਨਾਲ ਜਿਹੜੀ ਕਿਸ਼ਮਿਸ਼ ਆ ਉਹ ਥੋੜ੍ਹੀ ਜਿਹੀ ਮਿਠਾਸ ਦਿੰਦੀ ਹੈ ਜਦੋਂ ਆਪਾਂ ਖਾਂਦੇ ਹਾਂ। ਅਤੇ ਡਰਾਈ ਫਰੂਟ ਤੁਹਾਡੀ ਮਰਜ਼ੀ ਆ, ਤੁਸੀਂ ਪਾਣਾ ਪਾ ਲਓ, ਨਹੀਂ ਚ ਪਾਣਾ ਤਾਂ ਤੁਸੀਂ ਸਕਿੱਪ ਕਰ ਸਕਦੇ ਆ, ਇਸੇ ਤਰ੍ਹਾਂ ਹੀ ਬਣਾ ਸਕਦੇ ਆ। ਸੁੰਢ ਅਤੇ ਗੁੜ ਅਤੇ ਦੇਸੀ ਘਿਓ ਦਾ ਵੀ ਬਣਾ ਸਕਦੇ ਆ, ਪਰ ਇਹਨਾਂ ਚੀਜ਼ਾਂ ਦੇ ਨਾਲ ਥੋੜ੍ਹਾ ਜ਼ਿਆਦਾ ਟੇਸਟੀ ਲੱਗਦਾ ਆ, ਖਾਣ ਨੂੰ ਵੀ ਵਧੀਆ ਲੱਗਦਾ। ਅਤੇ ਜੀ ਪ੍ਰਦੀਪ ਨੂੰ ਵੀ ਬਹੁਤ ਟੇਸਟੀ ਲੱਗਾ, ਪ੍ਰਦੀਪ ਦੇ ਪਾਪਾ ਨੇ ਵੀ ਟੇਸਟ ਕੀਤਾ, ਇਹਨਾਂ ਨੂੰ ਵੀ ਬਹੁਤ ਵਧੀਆ ਲੱਗਾ ਅਤੇ ਮੈਂ ਵੀ ਖਾਧਾ, ਸਭ ਨੇ ਖਾਧਾ ਜੀ, ਬਹੁਤ ਸਵਾਦ ਲੱਗਾ, ਚਾਹ ਦੇ ਨਾਲ ਬਹੁਤ ਵਧੀਆ ਲੱਗਾ। ਅਤੇ ਇਸ ਤਰ੍ਹਾਂ ਲੱਗਦਾ ਸੀ ਕਿ ਗਰਮ ਗਰਮ ਚਾਹ ਅਤੇ ਇੱਕ ਚਮਚ ਇਹਦਾ ਖਾਈਏ ਅਤੇ ਨਾਲ ਚਾਹ ਪੀਏ। ਅਤੇ ਜੀ ਜ਼ਰੂਰ ਬਣਾਇਓ, ਜ਼ਰੂਰ ਅਸੀਸਾਂ ਦਿਓ, ਦੁਆਵਾਂ ਦਿਓ ਜੀ, ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰ ਦਿਓ ਅੱਗੇ ਤੋਂ ਅੱਗੇ, ਕਿਸੇ ਦਾ ਭਲਾ ਹੋ ਜਾਂਦਾ ਹੈ। ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ, ਧੰਨਵਾਦ ਜੀ। ਜੇਕਰ ਸਬਸਕ੍ਰਾਈਬ ਕੀਤਾ ਹੋਇਆ ਤਾਂ ਵੀ ਤੁਹਾਡਾ ਬਹੁਤ ਧੰਨਵਾਦ ਹੈ ਜੀ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ, ਨਵੀਂ ਰੈਸਪੀ ਲੈ ਕੇ ਆਉਂਗੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ। ਪਰ ਤੁਸੀਂ ਇਹ ਰੈਸਪੀ ਜ਼ਰੂਰ ਬਣਾਇਓ, ਕੋਈ ਲਾਗਤ ਨਹੀਂ ਆਉਂਦੀ, ਕੋਈ ਮਹਿੰਗੀ ਨਹੀਂ ਬਣਦੀ, ਬਹੁਤ ਵਧੀਆ ਜੀ।